ਸਿਰਫ ਪਰੇਸ਼ਾਨੀ ਇਹ ਆਈ ਹੈ ਕਿ ਮੈਂ ਉੱਚਾ ਕੰਮ ਨਹੀਂ ਕਰ ਸਕਦਾ, ਨੀਵੇਂ ਨੂੰ ਮੈਂ ਛੱਡਦਾ ਨਹੀਂ।
ਤੁਸੀਂ ਬਾਈਕ ਤਾਂ ਤੁਸੀਂ ਚਲਾ ਨਹੀਂ ਸਕਦੇ, ਕੀ ਤੁਸੀਂ ਬਾਈਸਾਈਕਲ ਤੇ ਜਾਂਦੇ ਹੋ?
ਨਹੀਂ ਜੀ, ਪੈਦਲ ਹੀ।
ਕੀ ਤੁਹਾਨੂੰ ਮਹਿਸੂਸ ਤਾਂ ਨਹੀਂ ਹੋਇਆ ਵੀ ਮੈਂ ਇਸ ਤਰ੍ਹਾਂ ਵੀ ਉਹਨਾਂ ਦਾ ਕੱਦ ਬਹੁਤ ਛੋਟਾ ਹੈਗਾ?
ਨਹੀਂ, ਮੇਰੀ ਮੰਮੀ ਨਹੀਂ ਸੀ, ਤਾਂ ਕਰਕੇ ਅਸੀਂ ਇਸ ਤਰ੍ਹਾਂ ਹੀ ਪਸੰਦ ਕਰਕੇ ਵਿਆਹ ਕਰ ਲਿਆ।
ਕੁਝ ਤੁਹਾਡੇ ਵੱਲ ਦੇਖ ਕੇ ਹੱਸਦੇ ਵੀ ਹੋਣਗੇ, ਕੁਝ ਤੁਹਾਡੇ ਵੱਲ ਦੇਖ ਕੇ ਮਜ਼ਾਕ ਵੀ ਬਣਾਉਂਦੇ ਹੋਣਗੇ।
ਬਿਲਕੁਲ।
ਤੁਹਾਡੇ ਤੇ ਉਸ ਟਾਈਮ ਤੁਹਾਡੇ ਤੇ ਕੀ ਬੀਤਦੀ ਹੈ?
ਮੇਰੇ ਤੇ ਉਸ ਟਾਈਮ ਕੀ ਬੀਤਣੀ ਹੈ, ਇਹ ਸਭ ਕੁਦਰਤ ਦੀ ਰੰਗ ਹੈ।
ਹੂੰ
ਕੋਈ ਲੰਗੜਾ, ਕੋਈ ਲੂਲਾ, ਕੋਈ ਛੋਟਾ, ਕੋਈ ਵੱਡਾ, ਇਹ ਸਭ ਕੁਦਰਤ ਦੀ ਬਣੀ ਹੈ ਨਾ, ਆਪਾਂ ਕਦੇ ਮਹਿਸੂਸ ਨਹੀਂ ਕੀਤਾ।
ਹੂੰ ਹੂੰ ਹੂੰ।
ਬਾਕੀ ਇਹ ਹੈ, ਮੈਂ ਮਹਿਸੂਸ ਕਰਦਾ ਮੈਂ ਆਪਣੇ ਇੰਨੇ ਕੁ ਕੱਦ ਦੇ ਵਿੱਚ ਕਮਾ ਕੇ ਖਾਣਾ ਪਿਆ।
ਤੁਹਾਡਾ ਕਦੇ ਆਪਸ ਵਿੱਚ ਕਦੇ ਲੜਾਈ ਝਗੜਾ ਜਾਂ ਕੋਈ ਤਾਂ ਨਹੀਂ ਹੋਇਆ ਹੈਗਾ?
ਹੋ ਵੀ ਜਾਂਦਾ ਲੜਾਈ ਝਗੜਾ, ਐਸੀ ਗੱਲ ਨਹੀਂ। ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਤਾੜੀ ਦੋ ਹੱਥ ਨਾਲ ਵੱਜਦੀ।
ਕਦੇ ਅੱਜ ਤੱਕ ਤੁਸੀਂ ਲੜੇ ਵੀ ਨਹੀਂ ਹੈਗੇ?
ਉਹ ਮਾੜੀ ਮੋਟੀ ਤਾਂ ਤੁਹਾਨੂੰ ਪਤਾ ਹੀ ਹੈ, ਜਿੱਥੇ ਪਿਆਰ ਹੈ ਉੱਥੇ ਤਕਰਾਰ ਵੀ ਹੁੰਦਾ ਹੀ।
ਕਦੇ ਇਦਾਂ ਤਾਂ ਨਹੀਂ ਹੋਇਆ ਵੀ ਲੜ ਪਿਆ ਜਾਂ ਉਹਨਾਂ ਨੇ ਤੁਹਾਨੂੰ ਰੋਟੀ ਨਹੀਂ ਦਿੱਤੀ ਜਾਂ ਤੁਹਾਨੂੰ?
ਉਹ ਨਹੀਂ ਨਹੀਂ ਨਹੀਂ, ਇਹ ਨੌਬਤ ਨਹੀਂ ਆਈ ਜੀ ਅਜੇ ਤੱਕ।
ਜਦੋਂ ਪਰਮਾਤਮਾ ਨੇ ਦੁਨੀਆ ਬਣਾਈ ਤਾਂ ਉਸ ਵਿੱਚ ਬਹੁਤ ਸਾਰੇ ਜੀਵ ਜੰਤੂ, ਪੰਛੀ ਅਤੇ ਇਨਸਾਨ ਬਣਾਏ। ਇਨਸਾਨਾਂ ਵਿੱਚ ਕੋਈ ਗੋਰਾ ਤੇ ਕੋਈ ਕਾਲਾ, ਕੋਈ ਲੰਬਾ ਤੇ ਕੋਈ ਛੋਟੇ ਕੱਦ ਵਾਲਾ। ਸਤਿ ਸ਼੍ਰੀ ਅਕਾਲ ਜੀ, ਮੈਂ ਬੀ ਮਨਜੀਤ, ਤੁਸੀਂ ਦੇਖ ਰਹੇ ਹੋ charcha tv. ਅੱਜ ਤੁਹਾਨੂੰ ਮਿਲਵਾਉਣ ਜਾ ਰਿਹਾ ਇੱਕ ਇਹੋ ਜਿਹੀ ਜੋੜੀ ਦੇ ਨਾਲ ਜਿਸ ਦਾ ਆਪਸ ਵਿੱਚ ਕੱਦ ਕਾਠ ਵੱਲੋਂ ਤਾਂ ਤਾਲਮੇਲ ਨਹੀਂ ਹੈਗਾ। ਉਹਨਾਂ ਦਾ ਕੱਦ ਸਿਰਫ, ਯਸ਼ਪਾਲ ਜੀ ਦਾ ਕੱਦ ਸਿਰਫ ਲਗਭਗ 4 ਫੁੱਟ ਹੈ ਤੇ ਉਹਨਾਂ ਦੀ ਵਾਈਫ ਦਾ ਕੱਦ 4.5 ਫੁੱਟ। ਗੱਲ ਕਰਦੇ ਆ ਉਹਨਾਂ ਨੂੰ ਵੀ ਜ਼ਿੰਦਗੀ ਦੇ ਵਿੱਚ ਕੰਮ ਕਰਨ ਲੱਗੇ, ਆਮ ਨਾਰਮਲ ਲਾਈਫ ਦੇ ਵਿੱਚ ਕੰਮ ਕਰਨ ਲਈ ਕਿਹੜੀਆਂ-ਕਿਹੜੀਆਂ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਸ ਤਰ੍ਹਾਂ ਉਹ ਜ਼ਿੰਦਗੀ ਜੀ ਰਹੇ ਨੇ। ਸਤਿ ਸ਼੍ਰੀ ਅਕਾਲ ਯਸ਼ਪਾਲ ਜੀ, ਕੀ ਹਾਲ ਚਾਲ ਹੈ ਯਸ਼ਪਾਲ ਜੀ?
ਸਤਿ ਸ਼੍ਰੀ ਅਕਾਲ ਜੀ। ਬਸ ਜੀ ਓਕੇ ਹੈ।
ਯਸ਼ਪਾਲ ਜੀ, ਜਿਸ ਤਰ੍ਹਾਂ ਆਮ ਤੁਸੀਂ ਮਾਰਕੀਟ ਵਿੱਚ ਕੰਮ ਕਰਦੇ ਹੋ, ਚਾਹ ਦੀ ਦੁਕਾਨ ਤੁਸੀਂ ਚਲਾਉਂਦੇ ਹੋ, ਜਦੋਂ ਤੁਸੀਂ ਚਾਹ ਦੀ ਦੁਕਾਨ ਚਲਾਉਂਦੇ ਹੋ ਬਹੁਤ ਸਾਰੇ ਲੋਕੀ ਤੁਹਾਨੂੰ ਦੇਖਦੇ ਨੇ, ਕੁਝ ਤੁਹਾਡੇ ਵੱਲ ਦੇਖ ਕੇ ਹੱਸਦੇ ਵੀ ਹੋਣਗੇ, ਕੁਝ ਤੁਹਾਡੇ ਵੱਲ ਦੇਖ ਕੇ ਮਜ਼ਾਕ ਵੀ ਬਣਾਉਂਦੇ ਹੋਣਗੇ।
ਹਾਂਜੀ, ਬਿਲਕੁਲ।
ਤੁਹਾਡੇ ਤੇ ਉਸ ਟਾਈਮ ਤੁਹਾਡੇ ਤੇ ਕੀ ਬੀਤਦੀ ਹੈ?
ਮੇਰੇ ਤੇ ਉਸ ਟਾਈਮ ਕੀ ਬੀਤਣੀ ਹੈ, ਇਹ ਸਭ ਕੁਦਰਤ ਦੀ ਰੰਗ ਹੈ।
ਹੂੰ
ਕੋਈ ਲੰਗੜਾ, ਕੋਈ ਲੂਲਾ, ਕੋਈ ਛੋਟਾ, ਕੋਈ ਵੱਡਾ, ਇਹ ਸਭ ਕੁਦਰਤ ਦੀ ਬਣੀ ਹੈ ਨਾ, ਆਪਾਂ ਕਦੇ ਮਹਿਸੂਸ ਨਹੀਂ ਕੀਤਾ।
ਹੂੰ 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 ਓਕੇ।
ਬਾਕੀ ਇਹ ਹੈ, ਮੈਂ ਮਹਿਸੂਸ ਕਰਦਾ ਮੈਂ ਆਪਣੇ ਇੰਨੇ ਕੁ ਕੱਦ ਦੇ ਵਿੱਚ ਕਮਾ ਕੇ ਖਾਂਦਾ ਪਿਆ।
ਕਦੇ ਤੁਹਾਨੂੰ ਕੱਦ ਵੱਲੋਂ ਇਹ ਨਹੀਂ ਪਰੇਸ਼ਾਨੀ ਆਈ ਕਿ ਮੇਰਾ ਕੱਦ ਛੋਟਾ, ਮੈਂ ਇੰਨਾ ਕੰਮ ਨਹੀਂ ਕਰ ਸਕਦਾ ਗਾ?
ਬਾਊ ਜੀ, ਮੈਨੂੰ ਸਿਰਫ ਪਰੇਸ਼ਾਨੀ ਇਹੀ ਆਈ ਹੈ ਕਿ ਮੈਂ ਉੱਚਾ ਕੰਮ ਨਹੀਂ ਕਰ ਸਕਦਾ, ਨੀਵੇਂ ਨੂੰ ਮੈਂ ਛੱਡਦਾ ਨਹੀਂ।
ਤੁਸੀਂ ਹੂੰ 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 ਹੂੰ
ਇਹ ਮੇਰੀ ਪਹਿਲੀ ਔਰ ਆਖਰੀ ਸਿਫਤ ਹੈ।
ਤੁਸੀਂ ਮਾਰਕੀਟ ਵਿੱਚ ਜਾਂਦੇ ਹੋ, ਕੋਈ ਵੀ ਚੀਜ਼ ਪਰਚੇਜ਼ ਕਰਨ ਜਾਂਦੇ ਹੋ, ਤੁਸੀਂ ਬਾਈਕ ਤਾਂ ਤੁਸੀਂ ਚਲਾ ਨਹੀਂ ਸਕਦੇ, ਕੀ ਤੁਸੀਂ ਬਾਈਸਾਈਕਲ ਤੇ ਜਾਂਦੇ ਹੋ?
ਨਹੀਂ ਜੀ, ਪੈਦਲ ਹੀ।
ਪੈਦਲ। ਜਦੋਂ ਤੁਸੀਂ ਪੈਦਲ ਜਾਂਦੇ ਹੋ ਤੇ ਪੈਦਲ ਜਾਣ ਲੱਗੇ ਤੁਹਾਨੂੰ ਬਹੁਤ ਸਾਰੇ ਲੋਕੀ ਦੇਖਦੇ ਨੇ।
ਦੇਖਦੇ ਦੇਖੀ ਜਾ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਓਕੇ। ਤੁਹਾਡੀ ਮੈਰਿਜ ਕਦੋਂ ਹੋਈ ਸੀਗੀ?
ਮੇਰੀ 30 ਜੂਨ 1990।
ਜਿਹੜੇ ਤੁਹਾਡੇ ਵਾਈਫ ਨੇ ਉਹ ਤੁਹਾਡੇ ਪਿੱਛੇ ਖੜੇ ਨੇ, ਜਦੋਂ ਉਹਨਾਂ ਨੇ ਤੁਹਾਡੇ ਕੱਦ ਦੇ ਬਾਰੇ ਪਤਾ ਕੀਤਾ ਕਿ ਉਹਨਾਂ ਨੂੰ ਕੁਛ ਇਸ ਤਰ੍ਹਾਂ ਦਾ ਮਹਿਸੂਸ ਤਾਂ ਨਹੀਂ ਹੋਇਆ ਵੀ ਮੇਰਾ ਕੱਦ ਛੋਟਾ ਤੇ ਉਹਨਾਂ ਦਾ ਲੰਬਾ?
ਨਹੀਂ ਜੀ, ਮੇਰੀ ਵਾਈਫ ਦੇ ਪੇਰੈਂਟਸ ਨੇ ਬਿਲਕੁਲ ਤਹਿਕੀਕਾਤ ਕਰਕੇ ਆਪਣੀ ਲੜਕੀ ਦਾ ਹੱਥ ਮੇਰੇ ਹੱਥ 'ਚ ਦਿੱਤਾ।
ਹੂੰ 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 ਹੂੰ
ਉਹ ਕਹਿੰਦੇ ਜੀ ਇੱਕ ਮੁੰਡਾ ਕਮਾਉਣ ਵਾਸਤੇ ਹੈਗਾ, ਦੋਨੋਂ ਮੀਆਂ ਬੀਬੀ ਕਮਾ ਸਕਦੇ ਆ ਔਰ ਖਾ ਲੈਣਗੇ।
ਹੂੰ ਹੂੰ ਕਿੰਨਾ ਚਿਰ ਹੋ ਗਿਆ ਤੁਹਾਡੀ ਮੈਰਿਜ ਨੂੰ?
ਮੇਰੀ ਮੈਰਿਜ ਸੰਨ 1990 'ਚ ਹੋਈ ਹੈ।
ਹੂੰ
ਇਹ ਅੰਦਾਜ਼ਾ ਲਗਾ ਲਓ ਅੱਜ ਕਿੰਨਾ ਸੰਨ ਹੈ ਅਤੇ ਉਸ ਹਿਸਾਬ ਨਾਲ।
ਤੁਹਾਡੇ ਕਿੰਨੇ ਬੱਚੇ, ਕਿੰਨੇ ਨੇ ਤੁਹਾਡੇ?
ਮੇਰੀ ਇੱਕੋ ਹੀ ਬਿਟੀਆ ਜੀ, ਉਹਦੀ ਮੈਂ ਸ਼ਾਦੀ ਕਰ ਚੁੱਕਾ ਅਤੇ ਹੁਣ ਬਸ ਯਾਨੀ ਕਿ ਦੋਨੋਂ ਹੀ ਅਸੀਂ ਰਹਿੰਦੇ ਹਾਂ ਇੱਕੋ ਮਕਾਨ ਦੇ ਵਿੱਚ।
ਹੂੰ ਹੂੰ ਤੁਹਾਡੀ ਜਿਹੜੀ ਬੇਟੀ ਹੈ ਉਸ ਦਾ ਕੱਦ ਤੁਹਾਡੇ ਵਾਂਗੂ ਛੋਟਾ ਜਾਂ ਨਾਰਮਲ ਸਾਈਜ਼ ਦੀ ਹੈ?
ਨਹੀਂ ਜੀ, ਉਹ ਤਾਂ 5 ਫੁੱਟ 5.25 ਦੇ ਕਰੀਬ ਹੈ, 5 ਔਰ 5.25 ਦੇ।
ਹੂੰ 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 ਹੂੰ
ਉਹ ਬਿਲਕੁਲ ਐਨ ਖੁਸ਼ ਹੈ ਆਪਣੇ, ਯਾਨੀ ਕਿ ਮੇਰੇ ਜਵਾਈ ਵੀ ਕਹਿੰਦਾ ਬਿਲਕੁਲ ਠੀਕ ਠਾਕ ਹੈ।
ਤੋ ਤੁਸੀਂ ਪੜ੍ਹੇ ਕਿੰਨਾ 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 ਪੜ੍ਹੇ ਕਿੰਨਾ ਹੋ ਤੁਸੀਂ?
ਮੈਂ ਮੈਟ੍ਰਿਕ ਕੀਤੀ ਹੈ ਜੀ।
ਮੈਟ੍ਰਿਕ ਕੀਤੀ ਹੈ, ਠੀਕ ਹੈ।
ਹਾਂਜੀ।
ਤੁਸੀਂ ਥੋੜ੍ਹਾ ਜਿਹਾ ਦੱਸੋ, ਜਦੋਂ ਤੁਹਾਡੀ ਮੈਰਿਜ ਹੋਈ ਜਾਂ ਤੁਹਾਡੇ ਜੀਵਨ ਸਾਥੀ ਦੇ ਵਜੋਂ ਤੁਹਾਡੀ ਚੋਣ ਹੋਈ, ਕਿ ਤੁਹਾਨੂੰ ਪਤਾ ਸੀਗਾ ਕਿ ਤੁਹਾਡੇ ਹਸਬੈਂਡ ਦਾ ਕੱਦ ਇੱਦਾਂ ਦਾ?
ਹਾਂ, ਇੱਦਾਂ ਹੀ ਹੈ। ਉਹਨਾਂ ਨੇ ਵੀ ਹਾਂ ਕਰਤੀ, ਮਾਂ ਪਿਓ ਨੇ ਉਸ ਵੀ ਹਾਂ ਕਰਤੀ ਬਸ।
ਕਿ ਤੁਹਾਨੂੰ ਮਹਿਸੂਸ ਤਾਂ ਨਹੀਂ ਹੋਇਆ ਵੀ ਮੈਂ ਇਸ ਤਰ੍ਹਾਂ ਵੀ ਉਹਨਾਂ ਦਾ ਕੱਦ ਬਹੁਤ ਛੋਟਾ ਹੈਗਾ?
ਨਹੀਂ, ਮੇਰੀ ਮੰਮੀ ਨਹੀਂ ਸੀ ਤਾਂ ਕਰਕੇ ਅਸੀਂ ਇਸ ਤਰ੍ਹਾਂ ਹੀ ਪਸੰਦ ਕਰਕੇ ਵਿਆਹ ਕਰ ਲਿਆ।
ਹੂੰ। ਤੁਹਾਡਾ ਕਦੇ ਆਪਸ ਵਿੱਚ ਕਦੇ ਲੜਾਈ ਝਗੜਾ ਜਾਂ ਕੋਈ ਤਾਂ ਨਹੀਂ ਹੋਇਆ ਹੈਗਾ?
ਹੋ ਵੀ ਜਾਂਦਾ ਲੜਾਈ ਝਗੜਾ, ਐਸੀ ਗੱਲ ਨਹੀਂ। ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਤਾੜੀ ਦੋ ਹੱਥ ਨਾਲ ਵੱਜਦੀ।
ਹੂੰ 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 ਹੂੰ। ਯਸ਼ਪਾਲ ਜੀ, ਇੱਕ ਗੱਲ ਦੱਸੋ, ਜਿਸ ਤਰ੍ਹਾਂ ਤੁਸੀਂ ਕੋਈ ਵੀ ਚੀਜ਼ ਸਮਾਨ ਲੈਣਾ ਹੁੰਦਾ ਜਾਂ ਤੁਹਾਡੀ ਵਾਈਫ ਤੁਹਾਨੂੰ ਡਿਮਾਂਡ ਕਰ ਦਿੰਦੀ ਆ, ਤੁਸੀਂ ਕੋਈ ਵੀ ਕੰਮ ਕਰਨਾ ਹੁੰਦਾ ਆ, ਉੱਥੇ ਤੁਹਾਡਾ ਹੱਥ ਨਹੀਂ ਪਹੁੰਚਦਾ, ਕੀ ਤੁਹਾਡੇ ਵਾਈਫ ਤੁਹਾਨੂੰ ਆਰਗੂਮੈਂਟ ਕਰਦੇ ਨੇ, ਤੁਹਾਡੇ ਨਾਲ ਲੜਦੇ ਨੇ ਜਾਂ ਕੋਆਪਰੇਟ ਕਰਦੇ ਨੇ?
ਨਹੀਂ ਸਰ, ਮੇਰੀ ਹੈਲਪ ਕਰਦੇ।
ਹੂੰ। ਅੱਛਾ।
ਹਾਂਜੀ, ਮੇਰੀ ਮਦਦ ਹੈ।
ਅੱਛਾ।
ਇੱਕ ਯਾਨੀ ਕਿ ਉੱਚੀ ਚੀਜ਼ ਨੂੰ ਚੱਕਣਾ ਹੋਵੇ ਤਾਂ ਮੈਂ ਇਹਨਾਂ ਨੂੰ ਕਹਿ ਦਿੰਦਾ, ਇਹ ਪਕੜਾ ਦਿੰਦੇ।
ਓਕੇ।
ਮਤਲਬ ਕਿ ਹੁਣ ਤੱਕ ਦੀ ਜਿਹੜੀ ਤੁਹਾਡੀ ਜ਼ਿੰਦਗੀ ਚੱਲਦੀ ਆਈ ਆ, ਇੱਕ ਪਿਆਰ ਮੁਹੱਬਤ ਨਾਲ ਚੱਲਦੀ ਹੈ।
ਪਿਆਰ ਮੁਹੱਬਤ ਨਾਲ ਹੱਸ ਖੇਡ ਕੇ ਐਨ ਇਹ ਗੁਜ਼ਾਰੇ ਨਾਲ ਚੱਲੀ ਜਾਂਦੀ।
ਕਦੇ ਅੱਜ ਤੱਕ ਤੁਸੀਂ ਲੜੇ ਵੀ ਨਹੀਂ ਹੈਗੇ?
ਉਹ ਮਾੜੀ ਮੋਟੀ ਤਾਂ ਤੁਹਾਨੂੰ ਪਤਾ ਹੀ ਹੈ, ਜਿੱਥੇ ਪਿਆਰ ਹੈ ਉੱਥੇ ਤਕਰਾਰ ਵੀ ਹੁੰਦਾ ਹੀ ਹੈ।
ਕਦੇ ਇਦਾਂ ਤਾਂ ਨਹੀਂ ਹੋਇਆ ਵੀ ਲੜ ਪਿਆ ਜਾਂ ਉਹਨਾਂ ਨੇ ਤੁਹਾਨੂੰ ਰੋਟੀ ਨਹੀਂ ਦਿੱਤੀ ਜਾਂ ਤੁਹਾਨੂੰ?
ਉਹ ਨਹੀਂ ਨਹੀਂ ਨਹੀਂ, ਇਹ ਨੌਬਤ ਨਹੀਂ ਆਈ ਜੀ ਅਜੇ ਤੱਕ, ਇੱਦਾਂ ਦੀ ਕੋਈ ਨੌਬਤ ਨਹੀਂ ਆਉਂਦੀ, ਨਾ ਹੀ ਆਵੇ, ਪਰਮਾਤਮਾ ਕਰੇ। ਬਾਕੀ ਹੱਸਦੇ ਖੇਡਦੇ ਜਾਈਏ, ਹੱਸਦੇ ਖੇਡਦੇ ਰੱਬ ਅਸੀਂ ਕਹਿੰਦੇ ਹਾਂ ਸਾਰਿਆਂ ਨੂੰ ਰੱਖੇ।
ਜੇ ਬਾਈ ਚਾਂਸ ਕਿਤੇ ਬੱਸ ਵਿੱਚ ਜਾਂ ਕਿਸੇ ਟ੍ਰੇਨ ਦੇ ਵਿੱਚ ਸਫ਼ਰ ਕਰਨਾ ਹੁੰਦਾ, ਫਿਰ ਕੀ ਤੁਹਾਡੇ ਵਾਈਫ ਤੁਹਾਨੂੰ ਚੱਕ ਕੇ ਚੜਾਉਂਦੇ ਨੇ?
ਇਹ ਪਕੜ ਕੇ ਮੇਰਾ ਹੱਥ ਬੱਸ ਦੇ ਉੱਤੇ ਕਰਦੇ ਆ ਜਾਂ ਕੋਈ ਸਵਾਰੀ ਦੇਖਦੇ ਆ ਬਈ ਉਹ ਮੇਰੀ ਬਾਂਹ ਪਕੜ ਲੈਂਦਾ, ਉੱਤੇ ਚੜ੍ਹਾ।
ਹੁਣ ਤੁਸੀਂ ਆਪਣੇ ਵਿਵਾਹਿਤ ਜੀਵਨ ਦੇ ਕਿੰਨੇ ਸਾਲ ਪੂਰੇ ਕਰ ਚੁੱਕੇ ਹੋ?
ਤੁਸੀਂ ਆਪ ਹੀ ਆਈਡੀਆ ਲਗਾਓ ਜੀ, ਸੰਨ 90 ਦੇ ਵਿੱਚ ਮੇਰਾ ਵਿਆਹ ਹੋਇਆ ਸੀ, 30 ਜੂਨ 1990, ਅਤੇ ਅੱਜ ਕਿਹੜਾ ਸੰਨ ਹੈ?
ਹੂੰ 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 35 ਸਾਲ ਹੋ ਗਏ।
35 ਸਾਲ ਹੋ ਗਏ।
ਹੂੰ ਹੂੰ ਹੂੰ। ਅੱਗੇ ਤੁਹਾਡੀ ਜੀਵਨ ਦੇ ਵਿੱਚ ਕਿਹੜੀ ਇਹੋ ਜਿਹੀ ਇੱਛਾ ਹੈਗੀ ਆ ਜਿਹੜੀ ਤੁਸੀਂ ਉਸ ਟਾਈਮ ਨਹੀਂ ਪੂਰੀ ਕਰ ਸਕੇ, ਜਿਹੜੀ ਕਿ ਹੁਣ ਤੁਸੀਂ ਚਾਹੁੰਦੇ ਤੁਹਾਡੀ ਪੂਰੀ ਹੋ ਜਾਵੇ?
ਮੈਂ ਇਹ ਕਹਿੰਦਾ ਜੀ, ਪਰਮਾਤਮਾ ਨੇ ਜਿਸ ਹਾਲ ਵਿੱਚ ਵੀ ਮੈਨੂੰ ਰੱਖਣਾ, ਸਹੀ ਸਲਾਮਤ ਰੱਖੇ, ਮੈਨੂੰ ਕੋਈ ਡਿਮਾਂਡ ਨਹੀਂ ਮੇਰੀ। ਬਾਕੀ ਜੋ ਉਹਦੀ ਜੋ ਕਰੂਗਾ ਨਿਰੰਕਾਰ, ਉਹ ਭਲਾ ਹੀ ਕਰੂਗਾ।
ਠੀਕ ਹੈ। ਜਿਸ ਤਰ੍ਹਾਂ ਕਿ ਯਸ਼ਪਾਲ ਜੀ ਨੇ ਕਿਹਾ ਕਿ ਪਰਮਾਤਮਾ ਨੇ ਮੈਨੂੰ ਜਿਸ ਤਰ੍ਹਾਂ ਦਾ ਵੀ ਬਣਾਇਆ ਆ, ਮੈਂ ਉਸ ਵਿੱਚ ਹੀ ਖੁਸ਼ ਹਾਂ। ਅਗਰ ਕੋਈ ਬੰਦਾ ਇਹਨਾਂ ਨੂੰ ਜਾਂਦਿਆਂ ਨੂੰ ਕੋਈ ਕਮੈਂਟ ਵੀ ਕਰਦਾ ਜਾਂ ਦੇਖ ਕੇ ਹੱਸਦੇ ਨੇ, ਪਰ ਕਹਿੰਦੇ ਮੈਂ ਉਹਨਾਂ ਦੀਆਂ ਗੱਲਾਂ ਨੂੰ ਆਪਣੇ ਦਿਲ ਤੇ ਨਹੀਂ ਲੈਂਦਾ, ਕਿਉਂਕਿ ਮੈਨੂੰ ਪਤਾ ਮੈਂ ਵੀ ਇੱਕ ਪਰਮਾਤਮਾ ਦਾ ਹੀ ਇੱਕ ਬਣਾਇਆ ਹੋਇਆ ਇੱਕ ਜੀਅ ਆ। ਸੋ ਇਹਨਾਂ ਦੀ ਹਿੰਮਤ ਦੀ ਦਾਦ ਦੇਣੀ ਪਏਗੀ। ਇਹਨਾਂ ਨੇ 35 ਸਾਲ ਆਪਣੇ ਦੋਨਾਂ ਨੇ ਇੱਕ ਖੁਸ਼ਹਾਲੀ ਨਾਲ ਵਿਵਾਹਿਤ ਜ਼ਿੰਦਗੀ ਨੂੰ ਜੀਆ ਹੈ। ਸੋ ਸਾਨੂੰ ਵੀ ਇਹਨਾਂ ਸਾਰਿਆਂ ਤੋਂ ਸਿੱਖਿਆ ਲੈਣੀ ਚਾਹੀਦੀ ਆ। ਕੱਦ ਕਾਠ ਜਾਂ ਇਦਾਂ ਦੀ ਕੋਈ ਚੀਜ਼ ਮਾਇਨੇ ਨਹੀਂ ਰਖਾਉਂਦੀ, ਤੁਹਾਡਾ ਸਿਰਫ ਆਪਸੀ ਪਿਆਰ ਮੁਹੱਬਤ ਔਰ ਤਾਲਮੇਲ ਤੁਹਾਡਾ ਮਾਇਨੇ ਰਖਾਉਂਦਾ ਹੈ। ਇਸ ਦੇ ਨਾਲ ਹੀ ਕੈਮਰਾਮੈਨ ਰੋਹਿਤ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।